ਵਾਹਿਗੁਰੂ। ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਹਰ ਵੇਲੇ ਸਿਮਰਨ ਦੇ ਨਾਲ ਜੁੜ ਕੇ ਆਪਣੇ ਸੁਆਸਾਂ ਰੂਪੀ ਧਨ ਨੂੰ ਸਫਲ ਕਰਦੇ ਆ। ਇਸ ਦੇ ਨਾਲ ਨਾਲ ਮਨ ਤੇ ਲੱਗੀ ਹੋਈ ਮੈਲ ਵੀ ਉਤਾਰਨ ਦੀ ਕੋਸ਼ਿਸ਼ ਕਰਦੇ। ਮਨ ਤੇ ਲੱਗੀ ਹੋਈ ਮੈਲ ਸਿਰਫ ਉਹ ਜੀਵ ਹੀ ਉਤਾਰ ਸਕਦੇ ਆ ਜਿਹੜੇ ਮਨ ਤੇ ਲੱਗੀ ਹੋਈ ਮੈਲ ਨੂੰ ਜਾਣਦੇ ਆ। ਪਾਤਸ਼ਾਹ ਕਹਿੰਦੇ ਬਹੁਤ ਸਾਰੇ ਜੀਵ ਮਨ ਤੇ ਲੱਗੀ ਮੈਲ ਨੂੰ ਨਹੀਂ ਜਾਣਦੇ। ਅੰਤਰ ਮੈਲ ਲੱਗੀ ਨਾ ਜਾਣੈ, ਬਾਹਰੋਂ ਮਲ ਮਲ ਧੋਵੈ। ਕਹਿੰਦੇ ਬਾਹਰੋਂ ਉਹ ਜੀਵ ਮਲ ਕੇ ਧੋਂਦੇ, ਅੰਦਰ ਨਹੀਂ ਜਾਣਦੇ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਅੰਦਰਲੀ ਮੈਲ ਉਤਾਰਨ ਦੀ। ਹੁਣ ਅੰਦਰਲੀ ਮੈਲ ਉਤਾਰਦੇ ਕੁਝ ਅੜਿੱਕੇ ਆ ਜਾਂਦੇ ਹੈ, ਕੁਝ ਖੁਸ਼ੀਆਂ ਵੀ ਮਿਲਦੀਆਂ ਨੇ। ਇਹ ਸਾਰੇ ਕਾਸੇ ਨੂੰ ਆਪਾਂ ਸੰਗਤ ਦੇ ਰੂਪ ਦੇ ਵਿੱਚ ਸਾਂਝਾ ਕਰਨ ਦੇ ਲਈ ਅੱਜ ਸਵਾਲ ਜਵਾਬ ਦੀ ਕਲਾਸ ਹੈ। ਉਸ ਦੇ ਥਰੂ ਆਪਾਂ ਸੰਗਤ ਦੇ ਵਿੱਚ ਵਿਚਾਰਾਂ ਕਰਦੇ ਹਾਂ। ਜਾਣੀਏ ਆਪਾਂ ਸਾਰੇ ਕਿ ਕਿਹਨਾਂ ਕਿਹਨਾਂ ਨੂੰ ਖੁਸ਼ੀ ਨਸੀਬ ਹੋਈ ਹੈ, ਕਿਹੜੇ ਕਿਹੜੇ ਉਹ ਭਾਗਿਆਂ ਵਾਲੇ ਜੀਵ ਨੇ, ਕਿਹੜੇ ਇਸ ਚੱਕਰ ਦੇ ਵਿੱਚ ਫਸ ਗਏ ਆ, ਕਿਹਨਾਂ ਨੂੰ ਕੁਝ ਠੀਕ ਮਹਿਸੂਸ ਨਹੀਂ। ਆਪੋ ਆਪਣੀ ਵਾਰੀ ਅਨੁਸਾਰ ਆਪੋ ਆਪਣੇ ਸਵਾਲ ਕਰਨ ਦੀ ਕੋਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵ ਸਿੰਘ ਅੰਸਲ ਤੇ ਦੂਸਰੇ ਗੁਰਮੁਖ ਨੇ ਅਮਰਜੀਤ ਕੌਰ ਜਗਰਾਉਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੈਂ ਗੁਰਦੇਵ ਸਿੰਘ ਬੋਲਦਾ ਜੀ, ਪਿੰਡ ਆਸਲ ਖੇਮਕਰਨ ਨੇੜੇ।
ਹਾਂਜੀ।
ਤੇ ਮੈਨੂੰ ਇਹ ਤੁਹਾਡੀ ਐਪ ਨਾਲ ਜੁੜਿਆ ਨੂੰ ਤਕਰੀਬਨ 3-4 ਮਹੀਨੇ ਹੋ ਹੀ ਚੱਲੇ ਆ।
ਹਾਂਜੀ।
ਆਪਾਂ ਇੱਥੇ ਚਲੋ ਤੁਹਾਡਾ ਇੱਥੇ ਸਮਾਗ ਸੀ ਨਾ ਟੋਟੀਆਂ ਦੇ ਲਾਗੇ ਪਿੰਡ, ਉਦੋਂ ਹੀ ਮੈਂ ਦਰਸ਼ਨ ਕਰਨ ਆਇਆ ਸੀ ਤੇ ਉਸ ਤੋਂ ਬਾਅਦ ਵਿੱਚੋਂ ਢਿੱਲ ਜਿਹੀ ਪੈ ਗਈ ਤੇ ਫੇਰ ਮੈਂ ਮਗਰੋਂ ਉੱਥੇ ਮੈਂ ਸ਼ੁਰੂ ਕੀਤਾ ਜੀ। ਤੇ ਮੈਨੂੰ ਕੋਈ ਖਾਸ ਪ੍ਰਾਪਤੀ ਨਹੀਂ ਹੋਈ ਵੈਸੇ ਅਜੇ ਤੱਕ। ਮੈਂ ਸ਼ਬਦ ਆ ਜਿਹੜਾ ਉਹ ਇੱਕ ਦੋ ਸ਼ਬਦ ਆ ਜਿਹੜੇ ਜਿਸ ਤਰ੍ਹਾਂ ਹੁਣ ਚਿੜੀਆਂ ਬੋਲਦੀਆਂ ਜਾਂ ਕੋਈ ਸਾਂ ਸਾਂ ਦੀ ਆਵਾਜ਼ ਜਾਂ ਮਾੜਾ ਮੋੜ ਚਿੜੀਆਂ ਬੋਲਦੀਆਂ, ਇਹ ਸੁਣਾਈ ਦਿੰਦਾ
ਹੂੰ
ਕਿਤੇ ਕਿਤੇ।
ਹੂੰ
ਤੇ ਜਿਹੜਾ ਹਰ ਰਸ ਆ ਉਹ ਮੇਰੇ ਥੱਲਿਓਂ ਜੜ੍ਹਾਂ ਦੇ ਵਿੱਚੋਂ ਜਿਹੜਾ ਜਲ ਆਉਂਦਾ ਉਹ ਹੀ ਆ, ਦੂਜਾ ਹਰ ਰਸ ਜਿਹੜਾ ਉਹ ਨਹੀਂ ਆ ਰਿਹਾ।
ਹੂੰ।
ਤੇ ਮੈਂ ਬੇਨਤੀ ਕਰਦਾ ਆਸ਼ੀਰਵਾਦ ਦਿਓ ਮੈਨੂੰ ਵੀ ਮੇਰਾ ਜਿਹੜਾ ਇਹ ਸਿਮਰਨ ਵਧੇ ਤੇ ਮੈਨੂੰ ਆਈਆਂ ਪ੍ਰਾਪਤੀਆਂ ਹੋਣ ਜੀ।
ਠੀਕ ਹੈ ਪਿਆਰੇ, ਬਹੁਤ ਬਹੁਤ ਧੰਨਵਾਦ। ਕਿੰਨੀ ਉਮਰ ਹੋ ਗਈ ਆਪਣੀ?
ਉਮਰ ਮੇਰੀ ਹੋ ਗਈ ਆ ਜੀ 78 ਸਾਲ।
78 ਸਾਲ।
ਹਾਂਜੀ
ਗੁਰਬਾਣੀ ਪਹਿਲਾਂ ਵੀ ਪੜ੍ਹਦੇ ਸੀ, ਕੀਰਤਨ ਪਹਿਲਾਂ ਵੀ ਸੁਣਦੇ ਸੀ, ਸਤਸੰਗਤ ਪਹਿਲਾਂ ਵੀ ਕਰਦੇ ਸੀ। ਪਹਿਲਾਂ ਇਹ ਸਭ ਕਾਸੇ ਦਾ ਪਤਾ ਨਹੀਂ ਲੱਗਿਆ।
ਹਾਂਜੀ
ਹੁਣ ਵੀ ਮਾਲਕ ਦੀ ਅਪਾਰ ਬਖਸ਼ਿਸ਼ ਹੋਈ ਹੈ ਤੁਹਾਡੇ 'ਤੇ ਕਿ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਐਪ ਦਾ ਪਤਾ ਲੱਗਿਆ, ਤੁਸੀਂ ਸਿਮਰਨ ਸ਼ੁਰੂ ਕਰ ਦਿੱਤਾ। ਜਿਨ੍ਹਾਂ ਸ਼ਬਦਾਂ ਨੂੰ ਸੁਣਨ ਦੇ ਲਈ ਸਾਧੂ ਸੰਤ ਰਿਸ਼ੀ ਮੁਨੀ ਤਪਸਵੀ ਜੰਗਲਾਂ ਵੱਲ ਨੂੰ ਨਿਕਲ ਜਾਂਦੇ ਆ, ਪਹਾੜਾਂ ਵੱਲ ਨੂੰ ਨਿਕਲ ਜਾਂਦੇ ਆ, ਉਹ ਪ੍ਰਾਪਤੀ ਤੁਸੀਂ ਘਰ ਬੈਠੇ ਪ੍ਰਾਪਤ ਕਰ ਲਈ ਹੈ। ਜਿਸ ਨੂੰ ਤੁਸੀਂ ਚਿੜੀਆਂ ਚੂਕਦੀਆਂ ਸਾਂ ਸਾਂ ਦੀ ਭਾਸ਼ਾ ਦਾ ਨਾਮ ਦਿੱਤਾ ਹੈ, ਇਸੇ ਨੂੰ ਅਨਹਦ ਬਾਣੀ ਕਹਿੰਦੇ ਹੈ, ਇਸੇ ਨੂੰ ਹੀ ਉਹ ਸ਼ਬਦ ਕਹਿੰਦੇ ਹੈ, ਅਨਹਦ ਬਾਣੀ ਗੁਰ ਸ਼ਬਦ ਜਾਣੀ।
ਹਾਂਜੀ
ਅਤੇ ਜਿਹੜਾ ਹਰ ਰਸ ਤੁਸੀਂ ਕਹਿ ਰਹੇ ਹੋ ਕਿ ਜੜ੍ਹਾਂ ਦੇ ਵਿੱਚੋਂ ਆ ਰਿਹਾ, ਉਹ ਹੋਰ ਦੂਜਾ ਕੋਈ ਰਸ ਨਹੀਂ ਆਇਆ, ਇਹ ਹੀ ਹਰ ਰਸ ਹੈ। ਸਾਡੇ ਅੰਦਰ ਇੱਕ ਲੀਕੜ ਪਦਾਰਥ ਹੈ, ਇੱਕ ਤਰਲ ਪਦਾਰਥ ਹੈ। ਜਦੋਂ ਆਪਾਂ ਇਸ ਸ਼ੁਰੂਆਤ ਵੱਲ ਨੂੰ ਵੱਧਦੇ ਹਾਂ, ਭਗਤੀ ਵੱਲ ਨੂੰ ਵੱਧਦੇ ਹਾਂ, ਮਾਲਕ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਕੁਝ ਕੁ ਫੁਰਨਿਆਂ ਤੋਂ ਮੁਕਤ ਹੁੰਦੇ ਹਾਂ। ਉਸ ਵੇਲੇ ਮਾਲਕ ਖੁਸ਼ ਹੋ ਕੇ ਆਪਾਂ ਨੂੰ ਇਹ ਦਾਤ ਦਿੰਦੇ ਆ।
ਜਿਹੜੀ ਗੱਲ ਤੁਹਾਡੀ ਅਗਲੀ ਆ ਗਈ ਕਿ ਮਿੱਠਾਪਣ ਨਹੀਂ ਹੋਇਆ ਅਜੇ, ਉਹਦੇ ਲਈ ਸਮਾਂ ਲੱਗੇਗਾ, ਕਿਉਂਕਿ ਅੱਜ ਤੱਕ ਅਸੀਂ ਮਨ ਨੂੰ ਧੋਤਾ ਨਹੀਂ ਹੈ ਕਦੇ। ਸਾਡੇ ਮਨਾਂ ਨੂੰ ਜਨਮਾਂ ਜਨਮੰਤਰਾਂ ਦੀ ਮੈਲ ਲੱਗੀ ਹੋਈ ਹੈ। ਜਿਹੜਾ ਤੁਸੀਂ ਥੋੜ੍ਹਾ ਬਹੁਤਾ ਸਿਮਰਨ ਕੀਤਾ, ਉਹਦੇ ਨਾਲ ਕੁਝ ਕੁ ਮਨ ਸਾਫ਼ ਹੋਇਆ। ਮਾਲਕ ਨੇ ਤੁਹਾਨੂੰ ਬਹੁਤ ਵੱਡੀ ਦਾਤ ਦੇ ਦਿੱਤੀ ਅਤੇ ਅੱਗੇ ਹੋਰ ਮਿਹਨਤ ਕਰਨੀ ਹੈ ਆਪਾਂ ਨੇ, ਦੁਨਿਆਵੀ ਗੱਲਾਂ ਘੱਟ ਕਰਨੀ ਹੈ। ਪਹਿਲਾਂ ਆਪਣੀਆਂ ਆਦਤਾਂ ਬਣੀਆਂ ਹੋਈਆਂ ਨੇ, ਪਰਿਵਾਰ 'ਚ ਬਹਿ ਕੇ, ਖੁੰਢਾਂ 'ਤੇ ਬਹਿ ਕੇ, ਗਲੀ 'ਚ ਖੜ੍ਹ ਕੇ ਜ਼ਿਆਦਾ ਗੱਲਾਂ ਕਰਨੀਆਂ, ਮਾਲਕ ਦਾ ਨਾਮ ਘੱਟ ਲੈਣਾ। ਹੁਣ ਉਹਨਾਂ ਨੂੰ ਬਦਲ ਕੇ ਜਿੰਨੇ ਵੀ ਸਵਾਸ ਨੇ ਉਹਨਾਂ ਦੇ ਨਾਲ ਵੱਧ ਤੋਂ ਵੱਧ ਸਿਮਰਨ ਕੀਤਾ ਜਾਵੇ, ਪਰਹੇਜ਼ ਰੱਖਿਆ ਜਾਵੇ ਕਿਸੇ ਨੂੰ ਮਾੜਾ ਚੰਗਾ ਬੋਲਣ ਤੋਂ, ਕਿਸੇ ਦੀ ਨਿੰਦਿਆ ਕਰਨ ਤੋਂ।
ਹਾਂਜੀ,
ਇਹ ਪਰਹੇਜ਼ ਰੱਖੋ, ਮਾਲਕ ਕਿਰਪਾ ਕਰਨਗੇ, ਅਗਲੀਆਂ ਦਾਤਾਂ ਵੀ ਤੁਹਾਨੂੰ ਬਹੁਤ ਜਲਦੀ ਦੇ ਦੇਣਗੇ।
ਸਤ ਬਚਨ ਹੈ।
ਠੀਕ ਹੈ ਗੁਰਮੁਖ ਪਿਆਰੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ, ਅਗਲੇ ਗੁਰਮੁਖ ਨੇ ਅਮਰਜੀਤ ਕੌਰ ਜਗਰਾਉਂ ਤੇ ਉਹਨਾਂ ਤੋਂ ਬਾਅਦ ਨੇ ਬਲਜਿੰਦਰ ਕੌਰ ਕੈਨੇਡਾ। ਹਾਂਜੀ, ਅਮਰਜੀਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਫਤਿਹ ਜੀ।
ਹਾਂਜੀ ਭਾਈ ਸਾਹਿਬ, ਮੇਰਾ ਵੀ ਸੇਮ ਹੀ ਪ੍ਰੋਸੀਜਰ ਹੈ ਜਿਹੜਾ ਭਾਈ ਸਾਹਿਬ ਦੱਸ ਕੇ ਗਏ ਆ ਕਿ ਮੈਨੂੰ ਵੀ ਦੋ ਚਿੜੀਆਂ ਦੀ ਆਵਾਜ਼ ਸੁਣਦੀ ਆ, ਵਿੰਡਿਆਂ ਦੀ ਆਵਾਜ਼ ਆਉਂਦੀ ਆ, ਤੇ ਬਟ ਪਹਿਲਾਂ ਪਹਿਲਾਂ ਥੋੜੀ ਡਰਮ ਸਟਿੱਕ ਦੀ ਬੜੀ ਡੀਪਲੀ ਡੀਪਲੀ ਆਵਾਜ਼ ਆਈ ਸੀਗੀ ਤੇ ਘੁੰਗਰੂਆਂ ਦੀ ਆਵਾਜ਼ ਆਈ ਸੀ ਬੜੀ ਡੀਪਲੀ, ਜਿਸ ਤਰ੍ਹਾਂ ਕਿ ਆਪਣੇ ਮੂਹਰੇ ਕੋਈ ਬੰਦਾ ਲੰਘ ਜਾਂਦਾ ਵਾ, ਸਿਰਫ ਇੰਨੀ ਕੀ ਮੂਵਮੈਂਟ ਹੋਈ ਹੈ ਬਸ, ਜ਼ਿਆਦਾ ਨਹੀਂ ਹੋਈ। ਤੇ ਬਾਕੀ ਮੇਰਾ ਹਾਂਜੀ, ਤੇ ਹਰ ਰਸ ਆਉਂਦਾ ਵਾ, ਅੰਮ੍ਰਿਤ ਰਸ ਵੀ ਆਉਂਦਾ। ਹਾਂਜੀ, ਬਸ ਆਸ਼ੀਰਵਾਦ ਚਾਹੀਦਾ ਮੈਨੂੰ, ਮੈਨੂੰ ਦਰਸ਼ਨ ਨਹੀਂ ਹੋ ਰਹੇ ਹੈਗੇ ਵਾਹਿਗੁਰੂ ਜੀ ਦੇ।
ਕੋਈ ਗੱਲ ਨਹੀਂ ਗੁਰਮੁਖ।
ਮੈਂ ਬਹੁਤ ਤਰਸਦੀ ਹਾਂ, ਬੈਰਾਗ ਵੀ ਕਈ ਵਾਰ ਬਹੁਤ ਆਉਂਦਾ ਮੈਨੂੰ ਵੀ ਮੈਨੂੰ ਕਿਉਂ ਨਹੀਂ ਦਰਸ਼ਨ ਹੋ ਰਹੇ ਵਾਹਿਗੁਰੂ ਜੀ ਦੇ, ਵੀ ਸੰਗਤ ਕਿੰਨੀ ਅੱਗੇ ਪਹੁੰਚੀ ਹੋਈ ਹੈ, ਮੈਂ ਬਹੁਤ ਜ਼ਿਆਦਾ ਪਿੱਛੇ ਹਾਂ।
ਦੇਖੋ, ਇਹ ਤੇ ਤੁਹਾਨੂੰ ਪਤਾ ਹੈ ਕਿ ਜਿਹੜਾ ਆਪਣਾ ਪਿਤਾ ਹੈ, ਜਿਹਨੂੰ ਆਪਾਂ ਪਰਮ ਪਿਤਾ ਪਰਮਾਤਮਾ ਕਹਿੰਦੇ ਹਾਂ, ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਹੈ।
ਜੀ।
ਸੰਗਤਾਂ ਦੀ ਅਵਸਥਾ ਉੱਚੀ ਬਣੀ, ਤੁਹਾਡੀ ਛੋਟੀ ਬਣੀ, ਘੱਟ ਬਣੀ, ਤਾਂ ਸਿਰਫ ਕਾਹਦੇ ਵਿੱਚ ਫਰਕ ਹੈ? ਮਿਹਨਤ ਦੇ ਵਿੱਚ ਫਰਕ ਹੈ, ਨਾਮ ਧਨ ਦੇ ਵਿੱਚ ਫਰਕ ਹੈ। ਜਿਨ੍ਹਾਂ ਨੇ ਨਾਮ ਧਨ ਇਕੱਠਾ ਕਰਨ ਦੇ ਵਿੱਚ ਸਮਾਂ ਖਰਚ ਕੀਤਾ, ਉਹਨਾਂ ਨੂੰ ਜ਼ਿਆਦਾ ਪ੍ਰਾਪਤੀਆਂ ਹੋਈਆਂ। ਜਿਨ੍ਹਾਂ ਤੋਂ ਨਾਮ ਧਨ ਇਕੱਠਾ ਨਹੀਂ ਹੋਇਆ, ਉਹ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਤੇ ਬੋਲਦੇ ਰਹੇ, ਪਰ ਸਵਾਸ ਨਿਰਗੁਣ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਨਹੀਂ ਕਰਵਾ ਸਕੇ।
ਉਹਨਾਂ ਨੂੰ ਪ੍ਰਾਪਤੀਆਂ ਘੱਟ ਹੋਣੀਆਂ ਨੇ। ਇਹਦੇ ਨਾਲ ਸਮੇਂ ਦੇ ਉੱਤੇ ਵੀ ਡਿਪੈਂਡ ਨਹੀਂ ਹੈ ਕਿੰਨਾ ਸਮਾਂ ਹੋ ਗਿਆ, ਉਮਰ ਦਾ ਵੀ ਕੋਈ ਤਗਾਜ਼ਾ ਨਹੀਂ ਹੈ।
ਜੀ।
ਸਿਰਫ ਤੁਹਾਡਾ ਮਾਲਕ ਦੇ ਨਾਲ ਪਿਆਰ ਕਿੰਨਾ ਕੁ ਹੈ, ਤੁਸੀਂ ਕਿੰਨਾ ਕੁ ਪਿਆਰ ਦੇ ਵਿੱਚ ਭਿੱਜ ਕੇ ਆਵਾਜ਼ ਮਾਰਦੇ ਹੋ, ਤੁਹਾਡੇ ਸਿਮਰਨ ਕਰਨ ਦੇ ਵਿੱਚ ਅੰਦਰੋਂ ਖਿੱਚ ਕਿੰਨੀ ਕੁ ਪੈਂਦੀ ਹੈ, ਤੁਸੀਂ ਸਿਮਰਨ ਕਰਦੇ ਕਰਦੇ ਵਿਚਾਰਾਂ ਤੋਂ ਕਿੰਨਾ ਕੁ ਮੁਕਤ ਹੁੰਦੇ ਹੋ, ਉਸ ਦੇ ਉੱਤੇ ਨਿਰਭਰ ਕਰਦਾ ਤੁਹਾਡੀ ਅਗਲੀ ਅਵਸਥਾ। ਤੇ ਰਹਿੰਦੀ ਖੂੰਹਦਾ ਸਾਡੀ ਪਿਛਲੇ ਜਿਹੜੇ ਪਿਛੋਕੜ ਹੈ, ਸਾਡਾ ਪਿਛਲਾ ਕਰਮ ਕਿੱਦਾਂ ਦਾ ਕੀਤਾ ਹੋਇਆ, ਇਸ ਦੇ ਉੱਤੇ ਵੀ ਕੁਝ ਗੱਲਾਂ ਡਿਪੈਂਡ ਕਰਦੀਆਂ ਨੇ।
ਜੀ।
ਅਸੀਂ ਨੇ ਚਿੰਤਾ ਨਹੀਂ ਕਰਨੀ, ਫਿਕਰ ਨਹੀਂ ਕਰਨਾ, ਘਬਰਾਉਣਾ ਨਹੀਂ। ਸਿਰਫ ਇਹ ਸਭ ਕੁਝ ਸੋਚਣ ਦੀ ਬਜਾਏ ਇੱਕੋ ਹੀ ਗੱਲ ਸੋਚਣੀ ਹੈ ਕਿ ਮੇਰੇ ਕੋਲੋਂ ਮਿਹਨਤ ਨਹੀਂ ਹੁੰਦੀ, ਮੇਰੇ ਸਵਾਸ ਪੂਰੇ ਜਮ੍ਹਾਂ ਨਹੀਂ ਹੋਏ ਜਿੰਨੇ ਮਾਲਕ ਨੂੰ ਚਾਹੀਦੇ ਆ, ਮੈਂ ਹੁਣ ਵੱਧ ਤੋਂ ਵੱਧ ਸਵਾਸ ਜਮ੍ਹਾਂ ਕਰਾਉਣੇ ਆ, ਚਿੰਤਾਵਾਂ ਛੱਡਣੀਆਂ ਨੇ, ਨਿੰਦਿਆ ਛੱਡਣੀ ਹੈ, ਵੈਰ ਵਿਰੋਧ ਛੱਡਣਾ, ਮੈਂ ਸਿਰਫ ਤੋਂ ਸਿਰਫ ਉਹਦੀ ਬਣ ਕੇ ਰਹਿਣਾ, ਹਰ ਵਕਤ, ਹਰ ਵੇਲੇ, ਹਰ ਘੜੀ ਇਹੀ ਕਹਿਣਾ ਕਿ ਤੇਰਾ ਕੀਆ ਮੀਠਾ ਲੱਗੈ। ਬਸ ਮਾਲਕ ਨੇ ਕਿਰਪਾ ਕਰ ਦੇਣੀ।
ਹਾਂਜੀ। ਬਸ ਆਸ਼ੀਰਵਾਦ ਚਾਹੀਦਾ ਮਹਾਰਾਜ, ਤੁਸੀਂ ਮਹਾਂਪੁਰਖ, ਤੁਸੀਂ ਆਸ਼ੀਰਵਾਦ ਦਿਓ ਵੀ ਵੱਧ ਤੋਂ ਵੱਧ। ਮੈਂ ਤੁਸੀਂ ਮੈਨੂੰ ਥੋੜ੍ਹੀ ਦੇਰ ਨਾਮ ਦਵਾਈ ਲੈ ਕੇ ਗਈ ਸੀ, ਮੈਂ ਆਈ ਸੀ ਕੈਂਪ 'ਚ ਸੰਗਰੂਰ ਸਥਾਨਾ ਸਾਹਿਬ ਗੁਰਦੁਆਰਾ ਸਾਹਿਬ 'ਚ। ਹਾਂਜੀ, ਤੁਸੀਂ ਮੈਨੂੰ 3 ਘੰਟੇ ਦੀ ਦਵਾਈ ਦਿੱਤੀ ਸੀ, ਉਹ ਮੈਂ ਤੁਹਾਡੇ ਫੋਲੋ ਕਰ ਰਹੀ ਹਾਂ ਤੁਹਾਡੇ ਬਚਨ ਸਾਰੇ। ਹਾਂਜੀ।
ਕੋਈ ਗੱਲ ਨਹੀਂ ਗੁਰਮੁਖੋ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰ ਦੇਣਾ।
ਹਾਂਜੀ, ਮੈਨੂੰ ਇਸ ਚਿੰਤਾ ਤੋਂ ਦੂਰ ਕਰੋ, ਮੈਨੂੰ ਆਸ਼ੀਰਵਾਦ ਦਿਓ ਵੱਧ ਤੋਂ ਵੱਧ, ਮੈਂ ਨਾਮ ਜਪ ਸਕਾਂ।
ਸੱਤ ਵਚਨ ਭੈਣ, ਸੱਤ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਹਾਂਜੀ, ਅਗਲੇ ਗੁਰਮੁਖ ਨੇ ਬਲਜਿੰਦਰ ਕੌਰ ਕੈਨੇਡਾ। ਉੱਚੀ ਬੋਲੋ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਫਤਿਹ ਗੁਰਮੁਖ ਪਿਆਰਿਓ।
ਹਾਂਜੀ ਵੀਰ ਜੀ, ਮੈਂ ਤੁਹਾਡੇ ਨਾਲ ਜੁੜੀ ਹੋਈ ਹਾਂ ਇੱਕ ਸਾਲ ਤੋਂ, ਪਿਛਲੇ ਸਾਲ ਤੋਂ ਜਿੱਦਾਂ ਕਿ ਜੁੜ ਗਈ ਸੀਗੀ, ਫਿਰ ਥੋੜਾ ਕੁ ਟਾਈਮ ਕੀਤਾ ਸੀਗਾ ਹਨਾ, ਕੋਈ ਪ੍ਰੋਬਲਮ ਆ ਗਈ ਸੀ ਜਿੱਦਾਂ ਕਿ ਫਿਰ ਮੈਂ ਹਟ, ਫਿਰ ਮਤਲਬ ਕਿ ਹਟ ਹੋ ਗਿਆ, ਪਤਾ ਨਹੀਂ ਕਿੱਦਾਂ ਹਨਾ। ਤੇ ਤੁਹਾਡੇ ਨਾਲ ਇੱਕ ਮਤਲਬ ਇੱਕ ਜੋ ਮੈਂ ਤੁਹਾਡੇ ਨਾਲ ਜੁੜੀ ਸੀਗੀ ਉਦੋਂ ਇੱਕ ਮਹੀਨਾ ਮੈਨੂੰ ਬਹੁਤ ਮੈਂ ਕੀਤਾ ਸੀਗਾ, ਤੇ ਜਿਹੜੀ ਗੱਲ ਸੋਚਦੀ ਸੀ ਨਾ ਉਹੀ ਪੂਰੀ ਹੋ ਜਾਂਦੀ ਸੀਗੀ। ਤੇ ਫਿਰ ਅਸੀਂ ਕਿਤੇ ਹੋਰ ਮੂਵ ਹੋ ਗਏ, ਤੁਹਾਨੂੰ ਦੱਸਿਆ ਸੀ ਨਾ, ਅਸੀਂ ਵੈਨਕੂਵਰ ਤੋਂ ਟੋਰਾਂਟੋ ਮੂਵ ਹੋ ਗਏ ਸੀਗੇ, ਤੇ ਇੱਥੇ ਤੱਕ ਤਾਂ ਬਿਲਕੁਲ ਵੀ ਨਹੀਂ ਹੋਇਆ ਮੇਰੇ ਤੋਂ ਹਨਾ। ਤੇ ਮੇਰਾ ਸਿਰ ਬਹੁਤ ਦਰਦ ਕਰਦਾ ਰਹਿੰਦਾ ਵਾ, ਫਿਰ ਮੇਰੇ ਤੋਂ ਬੋਲ ਕੇ ਨਹੀਂ ਹੁੰਦਾ ਹੈਗਾ। ਕੀ ਮੈਂ ਅੰਦਰ ਅੰਦਰ ਕਰ ਸਕਦੀ ਹਾਂ?
ਬਿਲਕੁਲ ਕਰ ਸਕਦੇ ਹੋ।
ਹਾਂਜੀ ਵੀਰ ਜੀ, ਮੈਨੂੰ ਬਹੁਤ ਆ ਕਿ ਮੈਨੂੰ ਵੀ ਹਰ ਰਸ ਆਵੇ ਤੇ ਅਨਹਦ ਸ਼ਬਦ ਸੁਣਨ, ਪਰ ਕਈ ਵਾਰ ਮਾਹੌਲ ਘਰ 'ਚ ਏਦਾਂ ਦਾ ਬਣ ਜਾਂਦਾ ਵਾ, ਮੂੰਹ 'ਚੋਂ ਕਈ ਵਾਰ ਸ਼ਬਦ ਨਿਕਲ ਜਾਂਦੇ ਆ।
ਕੰਟਰੋਲ ਕਰੋ ਉਸ ਤੋਂ। ਦੋਏ ਵਕਤ ਕਥਾ ਸੁਣੋਗੇ ਤਾਂ ਤੁਹਾਨੂੰ ਹਰ ਵਕਤ ਜਦੋਂ ਅਸੀਂ ਇੱਥੇ ਗਾਈਡ ਕਰਦੇ ਰਹਿੰਦੇ ਹਾਂ, ਹਰ ਗੁਰਮੁਖ ਨੂੰ ਇਹ ਸੁਝਾਅ ਦਿੰਦੇ ਹਾਂ ਕਿ ਅਸੀਂ ਆਪਣੇ ਆਪ 'ਚ ਚੰਗਾ ਨਹੀਂ ਬਣਨਾ। ਇਹ ਕੰਮ ਕਦੋਂ ਹੁੰਦਾ ਹੈ? ਜਦੋਂ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਮੈਂ ਬਹੁਤ ਚੰਗਾ, ਮੇਰੇ ਘਰ ਵਾਲੀ ਮਾੜੀ, ਮੇਰਾ ਭਰਾ ਮਾੜਾ, ਮੇਰਾ ਪਤੀ ਮਾੜਾ, ਮੇਰੀ ਦਰਾਣੀ ਜਠਾਣੀ ਮਾੜੀ ਹੈ। ਸਿਰਫ ਜੇ ਗੁਰਮੁਖ ਪਿਆਰਿਓ ਇਸ ਖੇਲ ਨੂੰ ਜਿੱਤਣਾ ਹੈ, ਜੇ ਇਹ 84 ਲੱਖ ਜੂਨਾਂ ਤੋਂ ਛੁਟਕਾਰਾ ਪਾਉਣਾ ਹੈ, ਤਾਂ ਆਪਣੇ ਆਪ ਨੂੰ ਨਿਮਾਣਾ ਤੇ ਨਿਤਾਣਾ ਬਣਨਾ ਹੀ ਪਏਗਾ। ਇਹ ਸ਼ੋਹਰਤਾਂ ਝੂਠੀਆਂ, ਝੂਠੇ ਮੁਕਾਬਲੇ, ਝੂਠੀਆਂ ਗੱਲਾਂ, ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਹੀ ਪਰਿਵਾਰ ਦੇ ਮੈਂਬਰ ਹੈ, ਤੁਹਾਡਾ ਆਦਮੀ ਹੈ, ਉੱਚਾ ਨੀਚਾ ਬੋਲ ਦਿੱਤਾ, ਤੁਹਾਨੂੰ ਕੋਈ ਫਰਕ ਨਾ ਪਊ। ਮੰਨ ਲਓ ਉਹਨਾਂ ਨੇ ਬੋਲ ਦਿੱਤਾ, ਤੁਸੀਂ ਅੱਗਿਓਂ ਬੋਲ ਪਏ, ਫਿਰ ਕਿਹੜਾ ਉਹ ਵਾਪਸ ਮੁੜ ਗਿਆ? ਫਿਰ ਵੀ ਤੇ ਉਹ ਉੱਦਾਂ ਹੀ ਹੈ। ਉਹਨਾਂ ਨੇ ਬੋਲਤਾ, ਤੁਸੀਂ ਅੰਦਰ ਸਹਿਣ ਕਰ ਲਿਆ, ਮਾਲਕ ਤੁਹਾਨੂੰ ਹੀ ਸ਼ਾਬਾਸ਼ ਦੇਵੇਗਾ, ਉਸ ਨੂੰ ਉਸ ਦੀ ਸਜ਼ਾ ਮਿਲੇਗੀ। ਇਸ ਕਰਕੇ ਅਸੀਂ ਸਿਰਫ ਆਪਣੇ ਗੁਰੂ ਦੇ ਗੱਲਾਂ ਨੂੰ, ਗੁਰੂ ਦੇ ਬਚਨਾਂ ਨੂੰ ਆਪਣੇ ਅੰਦਰ ਵਸਾਉਣਾ ਹੈ ਕਿ ਜਿਹੜੇ ਕਰਨਗੇ ਉਹ ਭਰਨਗੇ। ਅਸੀਂ ਨਹੀਂ ਆਪਣਾ ਆਪ ਨੂੰ ਕਿਸੇ ਤੋਂ ਬੁਰੇ ਬਣਨਾ, ਕਿਸੇ ਨੂੰ ਮੰਦਾ ਬੋਲਣਾ। ਤੁਸੀਂ ਆਪ ਦੱਸ ਦਿੰਦੇ ਹੋ ਕਿ ਮੇਰੇ ਪਹਿਲਾਂ ਇੱਕ ਮਹੀਨਾ ਵਧੀਆ ਅਵਸਥਾ ਬਣੀ, ਪਰ ਲੇਕਿਨ ਜਦੋਂ ਤੁਸੀਂ ਇਹ ਗਲਤੀਆਂ ਕਰਦੇ ਹੋ ਫਿਰ ਅਵਸਥਾ ਨੇ ਤੇ ਟੁੱਟਣਾ ਹੀ ਟੁੱਟਣਾ ਹੈ। ਤੁਹਾਡਾ ਸਾਰਾ ਜਪਿਆ ਹੋਇਆ ਨਾਮ ਉਹ ਚੋਰ 5 ਮਿੰਟਾਂ 'ਚ ਲੁੱਟ ਕੇ ਲੈ ਜਾਂਦੇ ਆ। ਇੱਥੇ ਸਾਵਧਾਨੀ ਦੀ ਲੋੜ ਹੈ, ਵੱਧ ਤੋਂ ਵੱਧ ਸਮਾਂ ਦੇਣ ਦੀ ਲੋੜ ਹੈ। ਉਹ ਉੱਚੀ ਸਹਿਣ ਨਹੀਂ ਕਰਨ ਦਿੰਦੇ ਜਾਂ ਹੁੰਦਾ ਨਹੀਂ, ਕੋਈ ਗੱਲ ਨਹੀਂ, ਅੰਤਰਗਤ ਤੁਰਦੇ ਫਿਰਦੇ ਉੱਠਦੇ ਬਹਿੰਦੇ ਬਸ ਯਾਦ ਰੱਖੋ ਹਰ ਵਕਤ। ਹੈੱਡਫੋਨ ਲਾ ਲਓ।
ਵੀਰ ਜੀ ਨਹੀਂ ਮੈਂ ਹਾਂਜੀ।
ਬੋਲੋ।
ਹਾਂਜੀ ਵੀਰ ਜੀ, ਮੈਂ ਕਿਹਾ ਸੀ ਪਤਾ ਮੇਰੇ ਸਿਰ ਦਰਦ ਪੀੜ ਹੁੰਦੀ ਹੈ, 18-20 ਸਾਲ ਹੋ ਗਏ ਸਿਰ ਦਰਦ ਪੀੜ ਨੂੰ, ਤਾਂ ਕਰਕੇ ਫਿਰ ਜਦੋਂ ਜਦੋਂ ਬੋਲਣ ਦੀ ਕੋਸ਼ਿਸ਼ ਕਰਦੀ ਹਾਂ ਨਾ, ਉਦੋਂ ਮੇਰੇ ਸਿਰ ਮੇਰਾ ਟਸ ਟਸ ਵੱਜਦਾ ਵਾ। 18 ਸਾਲ ਹੋ ਗਏ ਸਿਰ ਦੁਖਦਾ ਰਹਿੰਦਾ ਵਾ, ਮਤਲਬ ਹਰ ਰੋਜ਼ ਦੀ ਕਿਤੇ 8 ਗੋਲੀਆਂ ਲੈਂਦੀ, ਕਿਤੇ 9 ਗੋਲੀਆਂ ਲੈਂਦੀ ਆ, ਇਹ ਦੁਖਦਾ ਰਹਿੰਦਾ ਸਿਰ ਮੇਰਾ।
ਪਹਿਲਾਂ ਇਸ ਝਗੜੇ ਤੋਂ ਮੁਕਤ ਹੋਣਾ ਸਿੱਖੋ, ਝਗੜੇ ਤੋਂ ਮੁਕਤ ਹੋ ਜਾਓ, ਫਿਰ ਤੁਹਾਨੂੰ ਸਿਰ ਦਰਦ ਦੀ ਦਵਾਈ ਦੇਵਾਂਗੇ।
ਤਾਂ ਫਿਰ ਮੈਂ ਹਾਂਜੀ ਵੀਰ ਜੀ, ਇੱਕ ਮੈਂ ਕਹਿਣਾ ਸੀ ਹੁਣ ਜਿੱਦਾਂ ਕਿ ਨਾ ਮੈਂ ਟਰੱਕ ਤੇ ਜਾਣਾ ਵਾ, ਵੀ ਘਰੇ ਨਹੀਂ ਰਿਹਾ ਕਰਨਾ, 6-7 ਦਿਨ ਮੇਰੇ ਬਾਹਰ ਟਰੱਕ ਤੇ ਚਲੇ ਜਾਇਆ ਕਰ, ਫਿਰ ਟਰੱਕ ਤੇ ਮੈਂ ਕਿੱਦਾਂ ਅੱਖਾਂ ਬੰਦ ਕਰਕੇ ਕਰ ਸਕਦੀ, ਖੁੱਲੀਆਂ ਅੱਖਾਂ ਤੇ ਕਰ ਸਕਦੀ ਹਾਂ ਚਲਾਉਂਦੇ ਟਰੱਕ ਜਾਂ ਬੈਠੇ?
ਟਰੱਕ 'ਤੇ ਨਹੀਂ ਗਲਤੀ ਕਰਨੀ ਕਦੇ ਵੀ ਬੰਦ ਅੱਖਾਂ ਕਰਨ ਦੀ, ਖੁੱਲ੍ਹੀਆਂ ਅੱਖਾਂ ਨਾਲ ਵੀ ਸਿਮਰਨ ਕਰ ਸਕਦੇ ਹੋ।
ਹਾਂਜੀ। ਠੀਕ ਹੈ ਵੀਰ ਜੀ।
ਠੀਕ ਹੈ ਗੁਰੂ ਪਿਆਰੇ।
ਹਾਂਜੀ ਵੀਰ ਜੀ।
ਬਸ ਵੀਰ ਜੀ, ਬਸ ਮੈਨੂੰ ਇਹੀ, ਹੋਰ ਕੁਛ ਨਹੀਂ ਚਾਹੀਦਾ। ਬਸ ਮੈਨੂੰ ਦੁਨਿਆਵੀ ਕੋਈ ਚੀਜ਼ ਮੈਨੂੰ ਚਾਹੀਦੀ, ਸਿਰਫ ਮੈਨੂੰ ਵੀ ਆਨੰਦ ਸ਼ਬਦ ਸੁਣਨ, ਮੈਨੂੰ ਵੀ ਹਰ ਰਸ ਆਏ, ਬਸ ਮੈਨੂੰ ਇਹੀ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਮੈਨੂੰ।
ਸਤ ਵਚਨ, ਸਤ ਵਚਨ।
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ, ਅੱਜ ਲਈ ਇੰਨਾ ਹੀ ਗੁਰਮੁਖ ਜੀ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਗੁਰਮੁਖ ਪਿਆਰਿਆਂ ਦਾ, ਜਿਨ੍ਹਾਂ ਨੇ ਆਪਣੇ ਅਧਿਆਤਮਿਕ ਦੇ ਸਵਾਲ ਸੰਗਤ ਦੇ ਵਿੱਚ ਰੱਖੇ। ਮੇਰੇ ਪਰਮ ਪਿਤਾ ਪਰਮਾਤਮਾ ਨੇ ਦਾਸ ਦੀ ਜ਼ੁਬਾਨ 'ਤੇ ਬੈਠ ਕੇ ਆਪ ਹੀ ਉਹਨਾਂ ਨੇ ਜਵਾਬ ਦਿੱਤੇ ਹੈ, ਆਪ ਹੀ ਸੁਝਾਅ ਦਿੱਤੇ ਹੈ। ਗੁਰਮੁਖ ਪਿਆਰਿਓ, ਬਸ ਬੇਨਤੀ ਸਾਰੀ ਸੰਗਤ ਦੇ ਲਈ ਹੈ, ਆਪਣਾ ਜਿਹੜਾ ਮੇਨ ਮਕਸਦ ਹੈ ਇਸ ਮਾਤ ਲੋਕ ਦੇ ਉੱਤੇ ਆਉਣ ਦਾ, ਇਹ ਹੈ ਸਿਰਫ ਤੋਂ ਸਿਰਫ 84 ਲੱਖ ਜੂਨ ਤੋਂ ਛੁਟਕਾਰਾ ਪਾਉਣਾ। ਇਹ ਮੇਨ ਮਕਸਦ ਹੈ ਸਾਡਾ। 84 ਲੱਖ ਜੂਨਾਂ ਤੋਂ ਛੁਟਕਾਰਾ ਅਸੀਂ ਤਦ ਹੀ ਪਾ ਸਕਦੇ ਹਾਂ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਨੂੰ ਮੰਨਾਂਗੇ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੇ ਨਾਲ ਨਹੀਂ ਗੱਲ ਬਣਨੀ। ਕਿਤੇ ਇਕੱਲਾ ਇੱਥੋਂ ਤੱਕ ਸੀਮਿਤ ਰਹਿ ਜਾਓ ਕਿ ਮੱਥੇ ਟੇਕ ਲਏ, ਰੁਮਾਲੇ ਚੜ੍ਹਾਤੇ, ਪਾਠ ਕਰ ਲਏ, ਨਹੀਂ ਗੱਲ ਬਣਨੀ। ਬੇਸ਼ੱਕ ਕੁਝ ਗੁਰਮੁਖ ਪਿਆਰਿਆਂ ਨੂੰ ਇਹ ਬਚਨ ਕੌੜੇ ਲੱਗਣ। ਗੁਰੂ ਗ੍ਰੰਥ ਸਾਹਿਬ ਸਾਡਾ ਪਿਓ ਹੈ। ਜਿੰਨੀ ਦੇਰ ਪਿਓ ਦੇ ਵਚਨ ਨਹੀਂ ਮੰਨਦੇ, ਓਨੀ ਦੇਰ ਗੱਲ ਨਹੀਂ ਬਣਦੀ, ਨਹੀਂ ਗੱਲ ਬਣਨੀ ਓਨੀ ਦੇਰ। ਪਿਓ ਜੋ ਕਹਿੰਦਾ ਉਹ ਮੰਨਣਾ ਹੈ। ਪਿਓ ਹਰ ਵਕਤ ਕਹਿ ਰਹੇ ਨੇ, ਛਾਡ ਸਗਲ ਸਿਆਣਪ ਸਾਚ ਸ਼ਬਦ ਲਿਵ ਲਾਏ। ਕਹਿੰਦੇ ਸਿਆਣਪਾਂ ਨੂੰ ਛੱਡ ਦੇ, ਸੱਚੇ ਸ਼ਬਦ ਦੇ ਨਾਲ ਲਿਵ ਲਾ ਲੈ। ਹੁਣ ਸੱਚਾ ਸ਼ਬਦ ਕਿਹੜਾ ਹੈ? ਉਹ ਸ਼ਬਦ ਨਹੀਂ ਪਤਾ, ਉਹ ਸ਼ਬਦ ਨਹੀਂ ਪ੍ਰਗਟ ਹੋਇਆ ਅਜੇ। ਉਹ ਸ਼ਬਦ ਸਾਡੇ ਅੰਦਰ ਹੈ, ਅਨਹਦ ਬਾਣੀ ਦੇ ਰੂਪ ਦੇ ਵਿੱਚ ਚੱਲਦਾ। ਉਸੇ ਨੂੰ ਅਨਹਦ ਸ਼ਬਦ ਆਖੇ, ਉਹ ਸੱਚਾ ਸ਼ਬਦ ਹੈ। ਉੱਥੇ ਤੱਕ ਪਹੁੰਚਣ ਦੇ ਲਈ, ਉਸ ਨੂੰ ਪ੍ਰਗਟ ਕਰਨ ਦੇ ਲਈ ਗੁਰਮੰਤਰ ਦੀ ਲੋੜ ਹੈ। ਗੁਰਮੰਤਰ ਨੂੰ ਵੀ ਗੁਰੂ ਦੀ ਮੱਤ ਦੁਆਰਾ ਜਪਣ ਦੀ ਲੋੜ ਹੈ। ਗੁਰਮੰਤਰ ਨੂੰ ਵੀ ਗੁਰੂ ਦੀ ਮੱਤ ਦੁਆਰਾ, ਆਪਣੀ ਮੱਤ ਨਹੀਂ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੀ ਮੱਤ ਵਰਤ ਲਈ, ਉਹਨਾਂ ਉਹਨਾਂ ਨੇ ਗੁਰਮੁਖ ਪਿਆਰਿਓ ਉਸ ਸ਼ਬਦ ਤੱਕ ਪਹੁੰਚ ਗਏ। ਜਿਹੜੇ ਸ਼ਬਦ ਤੱਕ ਪਹੁੰਚ ਗਏ, ਉਹ ਫਿਰ ਸ਼ਬਦ ਦੇ ਵਿੱਚ ਮਰਨਾ ਸਿੱਖ ਗਏ। ਜਿਹੜੇ ਮਰਨਾ ਸਿੱਖ ਗਏ, ਉਹਨਾਂ ਨੂੰ ਦੁਬਾਰਾ ਮਰਨ ਦੀ ਲੋੜ ਨਹੀਂ ਹੈ। ਉਹਨਾਂ ਦਾ ਇਹ 84 ਲੱਖ ਜੂਨਾਂ ਤੋਂ ਛੁਟਕਾਰਾ ਹੋ ਜਾਣਾ ਹੈ। 84 ਲੱਖ ਜੂਨਾਂ ਤੋਂ ਛੁਟਕਾਰਾ ਹੋ ਜਾਣਾ। ਹਾਂ, ਉਹ ਸਾਰੇ ਕਾਰਜ ਦੇ ਲਈ ਕੁਝ ਸਹਾਇਕ ਧੰਦੇ, ਜਿਵੇਂ ਆਪਾਂ ਖੇਤੀ ਕਰਦੇ ਹਾਂ ਨਾ, ਖੇਤੀ ਦੇ ਨਾਲ ਕੁਝ ਸਹਾਇਕ ਧੰਦੇ ਹੁੰਦੇ ਆ। ਇੱਦਾਂ ਜਦੋਂ ਆਪਾਂ ਇਸ ਮਾਰਗ 'ਤੇ ਚੱਲਦੇ ਹਾਂ, ਇਸ ਰਸਤੇ 'ਤੇ ਚੱਲਦੇ ਹਾਂ, ਅਧਿਆਤਮਿਕ ਦੇ 'ਤੇ, ਮਾਲਕ ਨੂੰ ਮਿਲਣ ਦੇ ਮਾਰਗ 'ਤੇ ਚੱਲਦੇ ਹਾਂ, ਕੁਝ ਸਹਾਇਕ ਧੰਦੇ ਵੀ ਇਸ ਦੇ ਨਾਲ ਆਪਣੇ ਕੰਮ ਆਉਂਦੇ ਆ। ਜਿੰਨੀ ਦੇਰ ਉਹ ਨਾਲ ਲੱਗਦੇ ਸਹਾਇਕ ਬਚਨਾਂ ਨੂੰ ਨਹੀਂ ਮੰਨਦੇ, ਉਨੀ ਦੇਰ ਕੱਲਾ ਸ਼ਬਦ ਗੁਰਮੰਤਰ ਦ੍ਰਿੜ ਕਰਨਾ ਜਾਂ ਸ਼ਬਦ ਸੁਣਨਾ ਜਾਂ ਪਾਠ ਕਰਨੇ, ਉਹ ਐਡੀ ਵੱਡੀ ਨਿਰਭਰਤਾ ਨਹੀਂ ਗੱਲ ਕਰਦਾ, ਐਡੀ ਵੱਡੀ ਗੱਲ ਨਹੀਂ ਬਣਨੀ ਉਹਦੇ ਨਾਲ। ਗੱਲ ਉਦੋਂ ਬਣੇਗੀ ਜਦੋਂ ਅਸੀਂ ਪਹਿਲਾਂ ਗੁਰਬਾਣੀ ਪੜ੍ਹਨ ਦੇ, ਸਿਮਰਨ ਕਰਨ ਦੇ, ਸ਼ਬਦ ਸੁਣਨ ਦੇ ਯੋਗ ਹੋਵਾਂਗੇ, ਉਸ ਦੇ ਯੋਗ ਹੋਵਾਂਗੇ। ਯੋਗ ਭਾਵ ਜਦੋਂ ਤੱਕ ਅਸੀਂ ਆਪਣੇ ਪੂਰੇ ਪਰਹੇਜ਼ ਰੱਖ ਕੇ ਆਪਣੇ ਮਨ ਨੂੰ ਸ਼ਾਂਤ ਨਹੀਂ ਕਰਦੇ, ਮਨ ਨੂੰ ਦਸ਼ਾਂ ਦਿਸ਼ਾਵਾਂ ਦੇ ਵਿੱਚ ਦੌੜਨ ਤੋਂ ਨਹੀਂ ਰੋਕਦੇ, ਇਹਨਾਂ ਫੁਰਨਿਆਂ 'ਤੇ ਕਾਬੂ ਨਹੀਂ ਪਾਉਂਦੇ, ਵਿਚਾਰਾਂ 'ਤੇ ਕਾਬੂ ਨਹੀਂ ਪਾਉਂਦੇ, ਵਿਚਾਰਾਂ ਤੋਂ ਮੁਕਤ ਨਹੀਂ ਹੁੰਦੇ। ਇਹ ਪਹਿਲਾ ਸਟੈਪ ਹੈ। ਹਰ ਵਕਤ ਯਾਦ ਰੱਖਣਾ ਹੈ, ਤੁਸੀਂ ਕਿਸੇ ਵੀ ਹਾਲਾਤ ਦੇ ਵਿੱਚੋਂ, ਔਖੇ ਵਕਤ ਦੇ ਵਿੱਚੋਂ ਜਾਂ ਸੌਖੇ ਵਕਤ ਦੇ ਵਿੱਚੋਂ, ਜਿੱਦਾਂ ਹੁਣ ਭੈਣ ਕਹਿ ਰਹੀ ਸੀ ਕਿ ਮੇਰੇ ਕੋਲੋਂ ਧੱਕੇ ਨਾਲ ਇਹ ਸ਼ਬਦ ਨਿਕਲ ਜਾਂਦੇ। ਇਹ ਸ਼ਬਦ ਜ਼ੁਬਾਨ 'ਚ ਲਿਆਉਣ ਤੋਂ ਪਹਿਲਾਂ ਆਪਣੇ ਆਪ ਅੰਦਰ ਵੱਲ ਝਾਤੀ ਮਾਰਨੀ ਹੈ। ਉਸ ਵੇਲੇ ਦੂਜੇ ਬੰਦੇ ਦੇ ਗੁਨਾਹ ਨਜ਼ਰ ਆਉਂਦੇ ਹੈ, ਉਹਦੇ ਗੁਨਾਹ ਦੇਖਣ ਤੋਂ ਪਹਿਲਾਂ ਆਪਣੇ ਗੁਨਾਹ ਵੇਖਣੇ।
ਦੂਜੇ ਨੂੰ ਅਪਸ਼ਬਦ ਤਾਂ ਹੀ ਨਿਕਲਦੇ ਹੈ ਜਦੋਂ ਸਾਨੂੰ ਉਸ ਦੇ ਗੁਨਾਹ ਨਜ਼ਰ ਆ ਜਾਂਦੇ ਆ। ਉਸ ਦੇ ਗੁਨਾਹ ਕਦੋਂ ਨਜ਼ਰ ਆਉਂਦੇ ਹੈ? ਜਦੋਂ ਅਸੀਂ ਆਪਣੇ ਗੁਣ ਦੇਖ ਲੈਂਦੇ। ਜੇ ਅਸੀਂ ਉਸ ਦੇ ਉਸ ਵਕਤ ਗੁਣਾਂ ਵੱਲ ਧਿਆਨ ਦੇ ਦਈਏ, ਆਪਣੇ ਔਗਣਾਂ ਵੱਲ ਧਿਆਨ ਦੇ ਦਈਏ, ਤਾਂ ਇਹ ਸਾਡੇ ਉੱਤੇ ਬਿਪਤਾ ਨਾ ਪਵੇ। ਸਾਨੂੰ ਮਾੜੇ ਬੋਲ ਬੋਲਣ ਦੇ ਲਈ ਮਨ ਕਦੇ ਵੀ ਨਾ ਪੁਕਾਰੇ, ਕਹੇ ਸਾਨੂੰ ਕਿ ਤੂੰ ਮਾੜੇ ਬੋਲ ਬੋਲ। ਸਿਰਫ ਸਮਝਣ ਦੀ ਲੋੜ ਹੈ ਇਸ ਵਕਤ। ਕਿਸੇ ਨੂੰ ਵੀ ਨਜਾਇਜ਼ ਨਹੀਂ ਬੋਲਣਾ, ਕਿਸੇ ਤੋਂ ਡਰਨਾ ਨਹੀਂ ਹੈ, ਕਿਸੇ ਨੂੰ ਡਰਾਉਣਾ ਨਹੀਂ ਹੈ। ਹਰ ਵਕਤ ਉਸ ਦੇ ਭਾਣੇ ਦੇ ਵਿੱਚ ਰਹਿਣਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਵੱਧ ਤੋਂ ਵੱਧ ਨਾਮ ਜਪਣਾ ਅਤੇ ਦੂਜੇ ਵਿਅਕਤੀਆਂ ਦੀ ਹੈਲਪ ਕਰਨੀ, ਪੁੰਨ ਦਾਨ ਵੱਧ ਤੋਂ ਵੱਧ ਕਰਨਾ ਜਿੰਨਾ ਹੋ ਸਕੇ। ਹੁਣ ਇੱਕ ਪੁੰਨ ਦੀ ਗੱਲ ਆ ਗਈ ਜੀ, ਅਸੀਂ 10 ਰੁਪਏ ਵੀ ਰੋਜ਼ ਕੱਢਦੇ ਰਹੀਏ ਨਾ, 10 ਰੁਪਏ, ਤਾਂ ਇੱਕ ਮਹੀਨੇ ਦਾ 300 ਰੁਪਈਆ ਬਣ ਜਾਂਦਾ। ਇਹ ਇੰਡੀਆ ਵਾਲਿਆਂ 'ਤੇ ਵੀ ਨਿਰਭਰ ਕਰਦਾ, ਬਾਹਰ ਵਾਲਿਆਂ 'ਤੇ ਵੀ ਨਿਰਭਰ ਕਰਦਾ, ਉਹ ਵੀ $10 ਕੱਢਣ, 300 ਬਣ ਗਏ ਇੱਕ ਮਹੀਨੇ ਦਾ, ਅਤੇ ਇੱਕ ਸਾਲ ਦਾ 12 ਤੀਆ 36,000, 3600 ਰੁਪਈਆ ਬਣ ਗਿਆ। ਇੱਦਾਂ ਕਰਦੇ ਕਰਾਉਂਦੇ 10 ਸਾਲ ਆਪਣੀ ਜੇ ਉਮਰ ਬਚੀ ਹੋਈ ਹੈ, ਅਸੀਂ 10 ਸਾਲ ਇਸ ਪ੍ਰਣ ਨੂੰ, ਇਸ ਨਿਯਮ ਨੂੰ ਲਾਗੂ ਕੀਤਾ ਆਪਣੇ ਆਪ 'ਤੇ, ਤਾਂ ਗੁਰਮੁਖ ਪਿਆਰਿਓ 10 ਸਾਲ ਦੇ ਵਿੱਚ 30,000 ਇੱਕ ਹੋ ਗਿਆ ਅਤੇ ਛੇ ਤੀਆ 60, 36,000 ਰੁਪਈਆ 10 ਸਾਲ ਦੇ ਵਿੱਚ ਆਪਾਂ ਪੁੰਨ ਹੋ ਜਾਏਗਾ ਆਪਣਾ। ਇਹ ਜਦੋਂ ਪੁੰਨ 36,000 ਇਕੱਠਾ ਹੋਏਗਾ, ਇਕੱਠਾ ਦਿਖੇਗਾ, ਸਾਡੇ ਅਕਾਊਂਟ ਦੇ ਵਿੱਚ ਲਿਖਿਆ ਜਾਏਗਾ ਨਾ, ਫਿਰ ਉਦੋਂ ਉਸ ਦਾ ਕੁਝ ਹੋਰ ਹੀ ਬਣ ਕੇ ਨਿਬੜੇਗਾ। 36,000 ਨੂੰ ਫਿਰ ਲਾ ਦਿਓ, 10 ਗੁਣਾ ਕਰ ਦਿਓ, ਤਾਂ ਫਿਰ ਇਹ ਲੱਖਾਂ 'ਤੇ ਜਾ ਕੇ ਤੁਹਾਡਾ ਦਾਨ ਮਾਲਕ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਜਾਏਗਾ, ਜਮ੍ਹਾਂ। ਇਸ ਕਰਕੇ ਦਾਨ ਕਰਨ ਵਾਲੇ ਪਾਸਿਓਂ ਕਦੇ ਵੀ ਕੰਜੂਸੀ ਨਹੀਂ ਕਰਨੀ ਆਪਾਂ ਨੇ। ਇਕੱਲਾ ਦਾਨ ਵੀ ਨਹੀਂ, ਦਾਨ ਵੀ ਤਿੰਨੇ ਚੀਜ਼ਾਂ ਵਾਲੇ ਪਾਸੇ।
ਤਿੰਨੇ ਬਚਨਾਂ ਨੂੰ ਪੂਰਾ ਬਰਾਬਰ ਤਰਾਜੂ ਨਾਲ ਤੋਲ ਕੇ ਜਦੋਂ ਆਪਾਂ ਚੱਲਾਂਗੇ, ਫਿਰ ਮਾਲਕ ਦੇ ਘਰ ਸਾਡੀ ਅਟੈਂਡੈਂਸ ਲੱਗ ਜੂਗੀ, ਮਾਲਕ ਦੇ ਘਰ ਸਾਡੀ ਪ੍ਰਵਾਨਗੀ ਹੋ ਜੂਗੀ। ਅਤੇ ਇਹ ਵੀ ਯਾਦ ਰੱਖਿਓ, ਪਤਾ ਨਹੀਂ ਗੁਰਮੁਖ ਪਿਆਰਿਓ ਕਿੰਨੇ ਕੁ ਸਵਾਸ ਸਾਡੇ ਕੋਲੇ ਬਚੇ ਹੈ। ਜੇ ਅਸੀਂ ਇਹ ਵੈਰ ਵਿਰੋਧ ਵਾਲੀ ਆਦਤ ਨਾ ਛੱਡੀ, ਉੱਧਰੋਂ ਤੇ ਸਾਡੇ ਸਵਾਸ ਲਾਸਟ ਵਾਲਾ ਸਵਾਸ ਆ ਗਿਆ, ਉੱਧਰੋਂ ਸਾਡੇ ਅੰਦਰ ਉਹ ਈਰਖਾ, ਵੈਰ ਵਿਰੋਧ, ਨਫ਼ਰਤ ਚੱਲਦੀ ਰਹੀ, ਆਪਾਂ ਬਾਜੀ ਨੂੰ ਹਾਰ ਜਾਵਾਂਗੇ, ਹਾਰ ਜਾਵਾਂਗੇ। ਇਹ ਜਿਹੜਾ ਹਰ ਸਵਾਸ ਗਰਾਸ ਸਿਮਰਨ ਕਰਨ ਦੀ ਆਪਾਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਨਾ, ਇਹ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਪਤਾ ਨਹੀਂ ਸਾਡਾ ਕਿਹੜਾ ਸਵਾਸ ਲਾਸਟ ਹੋ ਜਾਵੇ, ਕਿਹੜੇ ਸਵਾਸ ਦੇ ਉੱਤੇ ਜਾ ਕੇ ਆਪਾਂ ਦਮ ਤੋੜ ਦਈਏ। ਜਦੋਂ ਸਾਡੀ ਜਾਨ ਨਿਕਲੇ, ਜਦੋਂ ਸਾਡਾ ਸਵਾਸ ਮੁੱਕੇ, ਉਸ ਵੇਲੇ ਜੇ ਸਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਗੁਰਮੰਤਰ ਦਾ ਸ਼ਬਦ ਚੱਲਦਾ ਹੋਏਗਾ, ਸਾਡੀ ਗੁਰਮੁਖ ਪਿਆਰਿਓ ਇਸ ਜਗਤ 'ਤੇ ਆਉਣਾ ਸਫਲ ਹੋ ਜਾਏਗਾ, ਇਸ ਜਗਤ 'ਤੇ ਆਉਣਾ ਸਫਲ ਹੋ ਜਾਏਗਾ। ਪਰ ਸਫਲ ਤਾਂ ਹੋਏਗਾ ਨਾ ਜੇ ਅਸੀਂ ਉਹ ਆਦਤਾਂ ਨੂੰ ਹਟਾਵਾਂਗੇ। ਜਿਹੜਾ ਪਹਿਲੀ ਵਾਰ ਦਾਸ ਬਚਨ ਕਰਦਾ ਸੰਗਤ ਦੇ ਨਾਲ ਹਰ ਰੋਜ਼ ਨਿੰਦਿਆ ਚੁਗਲੀ ਵੈਰ ਵਿਰੋਧ ਈਰਖਾ ਲਈ, ਜੇ ਆਪਾਂ ਇਸ 'ਤੇ ਪਹਿਰਾ ਦਿਆਂਗੇ, ਧਿਆਨ ਦਿਆਂਗੇ, ਫਿਰ ਅਸੀਂ ਲਾਸਟ ਸਵਾਸ ਦੇ ਵਿੱਚ ਸਾਡੇ ਮੂੰਹ ਤੋਂ ਵਾਹਿਗੁਰੂ ਨਿਕਲ ਸਕਦਾ। ਭਾਵ ਹਰ ਵਕਤ ਮੌਤ ਨੂੰ ਯਾਦ ਰੱਖਣਾ ਹੈ, ਹਰ ਵਕਤ ਸੋਚਣਾ ਹੈ ਕਿ ਪਤਾ ਨਹੀਂ ਮੇਰਾ ਕਿਹੜਾ ਸਵਾਸ ਲਾਸਟ ਹੋ ਜਾਏ। ਮੰਦਾ ਬੋਲਦਿਆਂ, ਮਾਲਕ ਨੂੰ ਭੁੱਲਦਿਆਂ, ਨਿੰਦਿਆ ਚੁਗਲੀ ਕਰਦਿਆਂ, ਵੈਰ ਵਿਰੋਧ ਕਰਦਿਆਂ ਡਰਨਾ ਹੈ ਕਿ ਪਤਾ ਨਹੀਂ ਮੇਰਾ ਕਦੋਂ ਸਵਾਸ ਖਤਮ ਹੋ ਜਾਏਗਾ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਇਸ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਵੀ ਬੜੇ ਹਾਦਸੇ ਇੱਦਾਂ ਦੇ ਮਿਲਦੇ ਆ ਕਿ ਜਿੱਥੇ ਕੋਈ ਮਹਿਸੂਸ ਵੀ ਨਹੀਂ ਕਰ ਸਕਦਾ ਕਿ ਇਹ ਬੰਦਾ ਇਸ ਵਕਤ ਮਰ ਸਕਦਾ ਹੈ, ਇਸ ਬੰਦੇ ਦੇ ਸਵਾਸ ਇੱਥੇ ਹੀ ਮੁੱਕਣੇ ਹੈ, ਤੁਸੀਂ ਮਹਿਸੂਸ ਵੀ ਨਹੀਂ ਕਰ ਸਕਦੇ।
ਇਸ ਕਰਕੇ ਗੁਰਮੁਖ ਪਿਆਰਿਓ, ਸਾਨੂੰ ਸਾਵਧਾਨ ਹੋਣ ਦੀ ਲੋੜ ਹੈ। ਮਾਲਕ ਕਿਰਪਾ ਕਰੇ, ਰਹਿਮ ਕਰੇ ਸਾਰਿਆਂ ਤੇ, ਸਾਰਿਆਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ, ਸਾਰਿਆਂ ਦੇ ਸਫਲ ਸੁਆਸ ਸਫਲ ਹੋਣ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਾਰੀ ਸੰਗਤ ਦਾ ਹਰ ਵਕਤ ਧਿਆਨ ਹੈ ਜਿਹੜਾ ਉਹ ਮਾਲਕ ਨੂੰ ਮਿਲਣ ਦੇ ਵਿੱਚ ਲੱਗਿਆ ਰਹੇ। ਗੁਰਮੁਖ ਪਿਆਰਿਓ, ਦਾਸ ਦੇ ਵੱਲੋਂ ਅੱਜ ਦਾ ਇੰਨਾ ਕੁ ਸਮਾਂ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀ ਕਈ ਵਾਰ ਗਲਤੀਆਂ ਹੋ ਸਕਦੀਆਂ ਨੇ। ਦਾਸ ਵੀ ਤੁਹਾਡੇ ਵਰਗਾ ਹੀ ਇੱਕ ਇਨਸਾਨ ਹੈ। ਆਪਾਂ ਸਾਰੇ ਕਲਯੁਗੀ ਜੀਵ ਹਾਂ, ਸਾਰੇ ਭੁੱਲ ਦੇ ਵਿੱਚ ਹਾਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਉਹੀ ਅਭੁੱਲ ਹੈ। ਕਈ ਵਾਰੀ ਜੇ ਕਿਸੇ ਗੁਰਮੁਖ ਨੂੰ ਲੱਗਦਾ ਹੈ ਨਾ ਕਿ ਭਾਈ ਸਾਹਿਬ ਕੁਝ ਗਲਤ ਬੋਲ ਗਏ, ਤਾਂ ਇੱਕ ਤੇ ਕਹਿਣ ਦੀ ਗੱਲ ਹੁੰਦੀ ਹੈ ਕਿ ਰੋਜ਼ਾਨਾ ਰੂਟੀਨ ਦੇ ਵਿੱਚ ਕਹਿ ਦਿੱਤਾ ਕਿ ਮਾਫ ਕਰ ਦਿਓ। ਦਾਸ ਸੱਚਮੁੱਚ ਸਿਰ ਨੀਵਾਂ ਕਰਕੇ ਸੰਗਤ ਦੇ ਕੋਲੋਂ ਮਾਫੀ ਚਾਹੁੰਦਾ ਹੈ। ਕਿਤੇ ਸਾਡੀ ਇਸ ਗੰਦੀ ਜ਼ਬਾਨ ਦੇ ਨਾਲ ਤੁਹਾਡਾ ਦਿਲ ਨਾ ਦੁਖੇ, ਤੁਹਾਡੇ ਮਨ 'ਤੇ ਕੋਈ ਠੇਸ ਨਾ ਲੱਗੇ। ਇਸ ਨਿਮਾਣੇ ਨੂੰ ਬੋਲਣ ਦਾ ਸਮੱਤ ਬਖਸ਼ਿਓ। ਮਾਲਕ ਦੇ ਕੋਲੇ ਅਰਦਾਸ ਕਰਿਓ ਕਿ ਇਸ ਨੂੰ ਵੀ ਥੋੜ੍ਹਾ ਬੋਲਣ ਦਾ ਚੱਜ ਆ ਜਾਵੇ। ਗੁਰਮੁਖ ਪਿਆਰਿਓ, ਇੰਨੀ ਹਾਜ਼ਰੀ ਪ੍ਰਵਾਨ। ਹੋਈ ਗਲਤੀ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।